ਹਾਂ, ਜਿੱਥੇ ਕਿ ਮੋਹਾਲੀ ਦੇ ਨਾਰਕੋਟਿਕਸ ਸੈੱਲ ਦੀ ਕਾਰਵਾਈ ਸਾਹਮਣੇ ਆਈ ਹੈ ਤੇ ਨੌਜਵਾਨ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਹੈ। ਤਾਂ ਗੁਪਤ ਸੂਚਨਾ ਦੇ ਆਧਾਰ ਉੱਤੇ ਕਾਰਵਾਈ ਕੀਤੀ ਗਈ ਹੈ। ਗੱਡੀ ਦੇ ਵਿੱਚੋਂ Punjab ਪੁਲਿਸ ਦੀ ਵਰਦੀ ਵੀ ਬਰਾਮਦ ਹੋਈ ਹੈ ਤੇ ਸ਼ਿਵਮ ਦੇ ਵਜੋਂ ਮੁਲਜ਼ਮ ਦੀ ਪਛਾਣ ਹੋਈ ਹੈ। ਜ਼ਿਲ੍ਹਾ ਮੋਹਾਲੀ ਦੇ ਨਾਰਕੋਟਿਕਸ ਸੈੱਲ ਦੇ ਵੱਲੋਂ ਅੱਜ ਇੱਕ ਨੌਜਵਾਨ ਨੂੰ ਖਰੜ ਸ਼ਿਵਜੋਤ ਦੇ ਕੋਲੋਂ ਨਸ਼ੇ ਸਣੇ ਉਸ ਨੂੰ ਕਾਬੂ ਕੀਤਾ ਹੈ। ਤਾਂ ਇਸ ਦੇ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਨਾਰਕੋਟਿਕਸ ਸੈੱਲ ਦੇ ਏਐਸਆਈ ਸੋਮਰਾਜ ਨੇ ਦੱਸਿਆ ਹੈ ਕਿ ਸਾਨੂੰ ਗੁਪਤ ਸੂਚਨਾ ਦਿੱਤੀ ਗਈ ਸੀ, ਜਿਸ ਦੇ ਕਾਰਨ ਅਸੀਂ ਨੌਜਵਾਨ ਦਾ ਪਿੱਛਾ ਕੀਤਾ ਤੇ ਇਸ ਦੀ ਵੈਨਲੋ ਗੱਡੀ ਦੇ ਵਿੱਚੋਂ ਜਿੱਥੇ ਕਿ ਨਸ਼ੇ ਦੇ ਨਾਲ ਨਾਲ ਇੱਕ Punjab ਪੁਲਿਸ ਦੀ ਵਰਦੀ ਵੀ ਬਰਾਮਦ ਹੋਈ ਹੈ। ਜਦੋਂ ਪੁਲਿਸ ਨੇ ਨੌਜਵਾਨ ਨੂੰ ਕਾਬੂ ਕੀਤਾ ਤਾਂ ਉਸਨੇ ਕਾਫੀ ਜ਼ਿਆਦਾ ਡਰਾਮਾ ਵੀ ਕੀਤਾ ਤੇ ਬੜੀ ਹੀ ਜਦੋਜਹਿਦ ਦੇ ਨਾਲ ਨੌਜਵਾਨ ਨੂੰ ਕਾਬੂ ਕਰਕੇ ਨਾਰਕੋ ਟੈਕਸਾਲ ਦੇ ਮੁਲਾਜ਼ਮ ਥਾਣੇ ਦੇ ਵਿੱਚ ਲੈ ਗਏ ਤੇ ਨੌਜਵਾਨ ਦੀ ਪਛਾਣ ਜੋ ਹੈ ਸ਼ਿਵਮ ਦੇ ਵਜੋਂ ਹੋਈ, ਜੋ ਕਿ ਰੰਡਿਆਲਾ ਦਾ ਰਹਿਣ ਵਾਲਾ ਹੈ। ਕਿ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਨਸ਼ੇ ਦੇ ਸਮੇਤ। ਉਸ ਦੀ ਗੱਡੀ ਦੇ ਵਿੱਚੋਂ ਇੱਕ Punjab ਪੁਲਿਸ ਦੀ ਵਰਦੀ ਵੀ ਬਰਾਮਦ ਹੋਈ ਹੈ। ਹਾਲਾਂਕਿ ਪੁਲਿਸ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਵਿੱਚ ਇਹਦਾ ਪਿੱਛਾ ਕੀਤਾ ਗਿਆ। ਜਦੋਂ ਇਹਦੀ ਗ੍ਰਿਫਤਾਰੀ ਹੋਈ ਹੈ, ਉਸ ਟਾਈਮ ਇਸਨੇ ਕਾਫੀ ਡਰਾਮਾ ਵੀ ਕੀਤਾ, ਪਰ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਇਸ ਖਬਰ ਦੇ ਸੰਬੰਧ ਵਿੱਚ ਕੀ ਕੋਈ ਜਾਣਕਾਰੀ ਦੇਖਦੇ ਹਾਂ।
ਅਸ਼ਵਨੀ ਮੋਹਨ ਤੋਂ ਮੇਰੀ ਦਵਾਈ ਚੱਲਦੀ ਹੈ।
ਨਹੀਂ, ਤੁਹਾਡੀ ਗੱਡੀ ਦੇ ਵਿੱਚ ਜਿਹੜੀ ਹੈ ਚੰਡੀਗੜ੍ਹ ਪੁਲਿਸ ਦੀ ਵਰਦੀ ਪਈ ਹੈ।
ਮੇਰੀ ਗੱਡੀ ਨਹੀਂ ਆ ਉਹ।
ਕਿਹਦੀ ਹੈ?
ਮੈਨੂੰ ਕੀ ਪਤਾ ਜੀ।
ਤੁਹਾਡੀ ਗੱਡੀ ਮੈਂ ਪਈ ਹੈ।
ਮੇਰੀ ਗੱਡੀ ਨਹੀਂ ਹੈ ਜੀ, ਉਹ ਮੇਰੇ ਨਾਮ ਨਹੀਂ ਹੈ ਨਾ ਮੇਰੀ।
ਜਿਹੜੀਆਂ ਬਿੱਟਾਂ ਪਈਆਂ ਉੱਥੇ ਨਸ਼ੇ ਦੀਆਂ।
ਮੈਂ ਹੈ ਹੀ ਨਹੀਂ ਸਾ ਗੱਡੀ 'ਚ।
ਤੂੰ ਗੱਡੀ ਦੇ ਵਿੱਚ ਤੈਨੂੰ ਨਹੀਂ ਪਤਾ। ਗੱਡੀ ਸਾਰੀ ਦੁਨੀਆ ਦੇ ਸਾਹਮਣੇ
ਨਾਲ ਪਾ ਰਿਹਾ ਜੀ।
ਕਿਆ ਨਾਮ ਹੈ ਤੇਰਾ?
ਮੇਰਾ ਜੀਵਨ ਸ਼ਰਮਾ ਜੀ।
ਕਿੱਥੇ ਦਾ ਰਹਿਣੇ ਵਾਲਾ?
ਮੈਂ ਰੜਿਆਲੇ ਦਾ ਰਹਿਣ ਵਾਲਾ।
ਰੜਿਆਲੇ ਦਾ।
ਹਾਂਜੀ, ਮੈਂ ਜਾ ਰਿਹਾ ਸੀ ਪੈਦਲ, ਮੈਨੂੰ ਧੱਕੇ ਨਾਲ ਗੱਡੀ
ਇਹਦੇ ਵਿੱਚ ਉਹ ਅੱਗੇ ਅੱਗੇ ਬਾਅਦ ਚ
ਉੱਥੇ ਸਕੂਟੀ ਠੋਕ ਕੇ ਕੁੜੀ ਦੀ ਇਹ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ? ਨਾਮ ਕੀ ਹੈ?
ਹਾਂਜੀ, ਨਹੀਂ, ਹਾਂਜੀ, ਤੁਸੀਂ ਆ ਦੇਖੋ।
ਦੱਸੋ ਸਹੀ।
ਨਹੀਂ, ਸਾਡੇ ਆਪਰੇਸ਼ਨ ਚੱਲ ਰਿਹਾ ਜੀ, ਕੁਝ ਕਰ ਨਹੀਂ ਸਕਦੇ ਪਲੀਜ਼।
ਅੱਛਾ।
ਬੰਦੇ ਐਵੇਂ ਦੱਸਾਂ ਕੀ ਫਿਰ।
ਚਲੋ ਠੀਕ ਹੈ। ਚੰਡੀਗੜ੍ਹ ਪੁਲਿਸ ਦੀ ਜਿਹੜੀ ਵਰਦੀ ਮਿਲੀ ਆ ਤਾਂ ਦੱਸੋ ਕੀ ਕੀ ਮਸਲਾ ਹੈ?
ਅਗਰ ਹਜੇ ਇਹ ਨਸ਼ੇ ਮੁਸ਼ੇ ਵੇਚਦਾ ਹੈ।
ਹਾਂਜੀ।
ਤੇ ਬਾਕੀ ਹਜੇ ਅਸੀਂ ਜਾਂਚ
ਇਹ ਮੁਲਾਜ਼ਮ ਹੈ ਕਿ ਨਹੀਂ?
ਹਜੇ ਪੁੱਛਗਿੱਛ ਕਰਾਂਗੇ ਤਾਂ ਹੀ ਦੱਸਾਂਗੇ।